ਤੀਹ ਕਿੱਲੇ ਦੇ ਕਰੀਬ ਜਿਹੜੀ ਜ਼ਮੀਨ ਸੀਗੀ ਉਹ ਅਹ, ਕਿਸੇ ਪਰਿਵਾਰ ਵੱਲੋਂ ਅਹ, ਵਾਹੀ ਜਾ ਰਹੀ ਸੀਗੀ, ਉਸ ਦਾ ਕਬਜ਼ਾ ਲੈਣ ਵਾਸਤੇ ਅੱਜ ਪੂਰਾ ਪ੍ਰਸ਼ਾਸਨ ਇੱਥੇ ਅਹ, ਪਹੁੰਚਿਆ ਹੋਇਆ। ਉੱਨੀ ਸੌ ਸੰਤਾਲੀ ਦੀ ਪਹਿਲੀ ਵਾਰ ਹੋ ਤੁਸੀਂ?
ਹਾਂ ਹਾਂ, ਜਦੋਂ ਸਾਨੂੰ ਅਲਾਟਮੈਂਟ ਹੋਈ ਉਦੋਂ ਦੀ ਬਾਤ।
ਤੇ ਅੱਜ ਇੱਥੇ ਕਬਜ਼ਾ ਕਰਨ ਦਾ ਅਹ, ਮ- ਮਸਲਾ ਕੀ ਹੈਗਾ?
ਪਤਾ ਨਹੀਂ ਕੋਈ ਧੱਕਾ ਜੀ, ਦੇਖ ਲਓ ਤੁਸੀਂ ਕੀ ਸਾਡੇ ਕੋਲ ਸਾਰੇ ਕਾਗਜ਼ ਸੁਪਰੀਮ ਕੋਰਟ ਤੱਕ ਜਿੱਤੇ ਹੋਏ ਜੀ।
ਤੁਹਾਨੂੰ ਕਾਗਜ਼ ਵਿਖਾਤੇ ਆ ਵੀ ਉੱਨੀ ਸੌ ਪਚਾਨਵੇਂ ਤੇ ਗ੍ਰਾਮ ਪੰਚਾਇਤ ਬੋਲੀ ਜਾਂਦੀ ਹੈ ਵੀ ਉੱਨੀ ਸੌ ਸੰਤਾਲੀ ਤੋਂ ਕਿਵੇਂ ਵਾਰੇ।
ਪਹਿਲਾਂ ਇਹ ਜ਼ਮੀਨ ਪੰਚਾਇਤੀ ਸੀਗੀ?
ਪਹਿਲਾਂ ਸਾਨੂੰ ਨਹੀਂ ਪਤਾ, ਸਾਡੇ ਬਾਪ ਤੋਂ ਜ਼ਮੀਨ ਆਈ ਸੀ ਜੋ ਵੰਡ ਸਮੇਂ ਆਈ ਹੈ। ਇਹਦੇ ਨਾਲ ਸਾਡਾ ਇੰਤਕਾਲ ਹੋ ਗਿਆ। ਇੱਥੇ ਚਾਲੀ ਚਾਲੀ ਲੱਖ ਦੀਆਂ ਲਿਮਟਾਂ ਵੱਜੀਆਂ ਹੋਈਆਂ ਔਰ ਰਿਕਾਰਡ ਹੈ, ਇਸ ਟਾਈਮ ਵੀ ਚੱਲਦੀਆਂ ਪਈਆਂ।
ਉਹ ਤਾਂ ਸਰਕਾਰ ਨੇ ਦਿੱਤੀ ਉੱਨੀ ਸੌ ਸੰਤਾਲੀ ਵੀ ਕਿਹੜੀ ਤੁਸੀਂ ਵਾਹੁਣੀ ਹੈ ਤੇ ਇਹਨਾਂ ਕਿਵੇਂ ਵਾਹਲੀ ਇੱਥੇ ਆ।
ਸ਼ਾਮਲਾਤ ਦੇ ਸ਼ਾਮਲਾਤ ਦੇ, ਠੀਕ ਹੈ ਜੀ, ਟਿਕਾਣੇ ਤੇ ਨਹੀਂ ਆਏ।
ਹਾਂ, ਹੁਣ ਟਿਕਾਣੇ ਤੇ ਆਏ ਜੀ, ਹੁਣ ਟਿਕਾਣੇ ਤੇ ਆਪ ਹੀ ਆਏ ਬਿਲਕੁਲ।
ਜੋ ਕਾਗਜ਼ ਬੋਲਦੇ, ਗ੍ਰਾਮ ਪੰਚਾਇਤ ਨਹੀਂ ਬੋਲਦੀ, ਗ੍ਰਾਮ ਪੰਚਾਇਤ ਮਾਲਕ ਨਹੀਂ ਗੀ।
ਇਹਨਾਂ ਨੇ ਮੈਨੂੰ ਕੋਈ ਸਟੇ ਆਰਡਰ ਨਹੀਂ ਦਿੱਤਾ ਮੈਨੂੰ ਕੋਈ ਵੀ। ਇਹਨਾਂ ਨੇ ਨਵਾਂ ਜਿਹੜਾ ਵੀ ਜੋ ਵੀ ਇਹਨਾਂ ਨੇ ਕੇਸ ਕੀਤਾ ਹੋਇਆ, ਮੈਨੂੰ ਕੋਈ ਆਰਡਰ ਨਹੀਂ ਇਹਨਾਂ ਦਾ ਆਇਆ। ਜੇ ਆਰਡਰ ਆਇਆ ਹੁੰਦਾ ਤਾਂ ਆਪਾਂ ਦਰਜ ਕਰਨਾ ਹੀ ਸੀ, ਆਪਾਂ ਕੰਮ ਕਰਨ ਲੱਗੇ।
ਤੇ ਮਿਲੀ ਭੁਗਤ ਵਾਲੇ ਜਿਹੜੇ ਆਰਡਰ ਨੇ ਜਾਂ ਝੂਠੇ ਆਰਡਰ ਨੇ ਇਹ?
ਉਹ ਨਹੀਂ ਮੈਨੂੰ ਪਤਾ ਜੀ।
ਬੇਸਿਕਲੀ ਮਾਲਕੀ ਪੰਚਾਇਤ ਦੀ, ਅਸੀਂ ਪੰਚਾਇਤ ਨੂੰ ਕਬਜ਼ਾ ਦਵਾਉਣਾ ਹੈ, ਉੱਚ ਅਧਿਕਾਰੀਆਂ ਨੇ ਸਾਨੂੰ ਹੁਕਮ ਦਿੱਤਾ।
ਉੱਨੀ ਸੌ ਪਚਾਨਵੇਂ ਦੇ ਵਿੱਚ ਸਾਨੂੰ ਅਲਾਟਮੈਂਟ ਹੋਈ ਹੈ ਜੀ। ਪਹਿਲੀ ਤਾਂ ਕਾਗਜ਼ ਅਸੀਂ ਪਿੱਛੋਂ ਤੋਂ ਹੀ ਹੈ।
ਸਾਡੇ ਕੋਲੇ ਮੰਨਿਆ ਕਿ ਦੋ ਕਿੱਲੇ ਦੇ ਕਰੀਬ ਮੈਂ ਵੇਚ ਚੁੱਕਾ ਤੇ ਚਾਲੀ ਲੱਖ ਦੀ ਲਿਮਟ ਬਣੀ ਹੋਈ ਹੈ ਇਹਦੇ ਤੇ।
ਨਹੀਂ ਕੋਈ ਨਜਾਇਜ਼ ਵੇਚੀ ਹੋਣੀ ਉਹਨੇ, ਫਿਰ ਅਪੀਲ ਹੈ, ਐਪਲੀਕੇਸ਼ਨ ਕੋਈ ਵੀ ਲਾ ਸਕਦਾ।
ਤੇ ਅਪੀਲਾਂ ਪਾਈਆਂ ਹੋਈਆਂ ਗੱਲੀਆਂ ਬਸ।
ਹਾਂ, ਅਪੀਲਾਂ ਹੀ ਪਾਈਆਂ, ਹਜੇ ਸਟੇ ਨਹੀਂ ਹੋਇਆ।
ਠੀਕ ਹੈ।
ਜੇ ਸਟੇ ਹੁੰਦਾ ਤਾਂ ਅਸੀਂ ਜ਼ਰੂਰ ਰੋਕ ਦੇਣਾ ਸੀ ਕੰਮ।
ਦੇਖ ਰਹੇ ਹੋ Rozana Spokesman. ਇਸ ਵੇਲੇ ਮੌਜੂਦ ਹਾਂ ਅਸੀਂ ਵਿਧਾਨ ਸਭਾ ਹਲਕਾ ਜ਼ੀਰਾ ਦੇ ਪਿੰਡ ਰਟੌਲ ਬੇਟ, ਜਿੱਥੇ ਕਿ ਜਿਵੇਂ ਕਿ ਸਰਕਾਰ ਦਾ ਇੱਕ ਨੀਤੀ ਬਣਾਈ ਗਈ ਹੈ ਜਿਸ ਦਿਨ ਤੋਂ ਸਰਕਾਰ ਬਣੀ ਸੀ ਕਿ ਨਜਾਇਜ਼ ਕਬਜ਼ੇ ਜਿਹੜੇ ਕਿ ਲੋਕਾਂ ਦੇ ਕੋਲ ਵਹਿ ਰਹੇ ਨੇ, ਪਿਛਲੀਆਂ ਅਹ, ਸਰਕਾਰਾਂ ਦੇ ਮੌਕੇ ਦੇ ਆਪਣੇ ਚਹੇਤਿਆਂ ਨੂੰ ਜਿਹੜੀ ਕਿ ਜ਼ਮੀਨਾਂ ਦਿੱਤੀਆਂ ਗਈਆਂ ਨੇ, ਉਹਨਾਂ ਦੇ ਪੰਚਾਇਤੀ ਜ਼ਮੀਨਾਂ ਜਾਂ ਵੈਸੇ ਕੋਈ ਅਹ, ਅਹ, ਸ਼ਾਮਲਾਟ ਜ਼ਮੀਨਾਂ, ਉਹਨਾਂ ਦੇ ਉੱਪਰ ਕਬਜ਼ੇ ਕੀਤੇ ਗਏ ਨੇ ਤੇ ਉਹਨਾਂ ਦੇ ਕਬਜ਼ੇ ਛੁਡਵਾਏ ਜਾ ਰਹੇ ਨੇ। ਇਸੇ ਤਰ੍ਹਾਂ ਹੀ ਅੱਜ ਜਿਹੜਾ ਇੱਥੇ ਰਟੌਲ ਅ, ਬੇਟ ਦੇ ਵਿੱਚ ਜਿਹੜਾ ਇਹ ਤੀਹ ਕਿੱਲੇ ਦੇ ਕਰੀਬ ਜਿਹੜੀ ਜ਼ਮੀਨ ਸੀਗੀ ਉਹ ਅਹ, ਕਿਸੇ ਪਰਿਵਾਰ ਵੱਲੋਂ ਅਹ, ਵਾਹੀ ਜਾ ਰਹੀ ਸੀਗੀ, ਉਸ ਦਾ ਕਬਜ਼ਾ ਲੈਣ ਵਾਸਤੇ ਅੱਜ ਪੂਰਾ ਪ੍ਰਸ਼ਾਸਨ ਇੱਥੇ ਅਹ, ਪਹੁੰਚਿਆ ਹੋਇਆ ਤੇ ਇੱਥੇ ਉਹ ਮਾਲਕ ਵੀ ਮੌਜੂਦ ਨੇ ਜਿਨ੍ਹਾਂ ਵੱਲੋਂ ਜਿਹੜੀ ਇਹ ਪੈਲੀ ਵਾਹੀ ਜਾ ਰਹੀ ਸੀਗੀ। ਤੇ ਪਹਿਲਾਂ ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ ਕਿ ਅੱਜ ਕਾਫੀ ਕਿੰਨੇ ਸਮੇਂ ਤੋਂ ਉਹਨਾਂ ਕੋਲ ਪੈਲੀ ਸੀਗੀ ਤੇ ਕੀ ਮਸਲਾ ਸੀਗਾ ਸਾਰਾ। ਅਹ, ਵੀਰ ਜੀ, ਕੀ ਨਾਮ ਆਪਣਾ?
ਮੇਰਾ ਨਾਮ ਸਰਬਜੀਤ ਸਿੰਘ ਹੈ ਜੀ, ਡਾਕਟਰ ਸਰਬਜੀਤ ਸਿੰਘ।
ਅਹ ਜਿਹੜੀ ਇਹ ਪੈਲੀ ਦਾ ਅੱਜ ਅਹ, ਰੌਲਾ ਚੱਲਦਾ ਪਿਆ ਹੈ, ਕੀ ਮਸਲਾ ਕੀ ਹੈਗਾ ਜਿਹੜਾ ਇਹ?
ਇਹਦਾ ਮਸਲਾ ਜੀ, ਸਾਨੂੰ ਡਾਇਰੈਕਟਰ Punjab ਨੇ ਅਲਾਟਮੈਂਟ ਕੀਤੀ ਸੀ ਜਲੰਧਰ ਤੋਂ ਤੇ ਇਹਦੇ ਨਾਲ ਸਾਡਾ ਇੰਤਕਾਲ ਹੋ ਗਿਆ। ਇੱਥੇ ਚਾਲੀ ਚਾਲੀ ਲੱਖ ਦੀਆਂ ਲਿਮਟਾਂ ਵੱਜੀਆਂ ਹੋਈਆਂ ਔਰ ਰਿਕਾਰਡ ਹੈ, ਇਸ ਟਾਈਮ ਵੀ ਚੱਲਦੀਆਂ ਪਈਆਂ। ਇਹਦੇ ਵਿੱਚ ਅਸੀਂ ਜ਼ਮੀਨ ਕੁਛ ਵੇਚੀ ਵੀ ਹੈ ਇੱਕ ਦੋ ਕਿੱਲੇ, ਠੀਕ ਹੈ ਜੀ। ਪੰਚਾਇਤ ਦਾ ਕੋਈ ਰਾਈਟ ਨਹੀਂ, ਇਹਨਾਂ ਧੱਕਾ ਕੀਤਾ, ਮਾਨ ਸਰਕਾਰ ਕਰ ਰਹੀ ਧੱਕਾ, ਕੋਈ ਮਸਲਾ ਨਹੀਂਗਾ।
ਨਹੀਂ, ਪਹਿਲਾਂ ਇਹ ਜ਼ਮੀਨ ਪੰਚਾਇਤੀ ਸੀਗੀ?
ਪਹਿਲਾਂ ਸਾਨੂੰ ਨਹੀਂ ਪਤਾ, ਸਾਡੇ ਬਾਪ ਤੋਂ ਜ਼ਮੀਨ ਆਈ ਸੀ ਜੋ ਵੰਡ ਸਮੇਂ ਆਈ ਹੈ।
ਜਿਵੇਂ ਕਿ ਸਾਨੂੰ ਵੈਸੇ ਆਪਦੇ ਸੂਤਰਾਂ ਤੋਂ ਪਤਾ ਲੱਗਾ ਹੈ ਕਿ ਜਿਹੜੀ ਇਹ ਜ਼ਮੀਨ ਸੀਗੀ ਪੰਚਾਇਤੀ ਜ਼ਮੀਨ ਸੀਗੀ, ਉਸ ਤੋਂ ਪਹਿਲਾਂ ਜੇ ਤੁਹਾਡੇ ਨਾਂ ਬੋਲਦੀ ਸੀ ਜਾਂ ਕਿਸ ਤਰ੍ਹਾਂ ਸੀ?
ਨਹੀਂ, ਸਾਡੇ ਨਾਂ ਸ਼ੁਰੂ ਤੋਂ ਹੀ ਬੋਲਦੇ ਸੀ, ਉੱਨੀ ਸੌ ਸੰਤਾਲੀ ਦੇ ਪਹਿਲੀ ਵਾਰ ਹੈ।
ਅੱਛਾ, ਉੱਨੀ ਸੌ ਸੰਤਾਲੀ ਦੀ ਪਹਿਲੀ ਵਾਰ ਹੋ ਤੁਸੀਂ?
ਹਾਂ ਹਾਂ, ਜਦੋਂ ਸਾਨੂੰ ਅਲਾਟਮੈਂਟ ਹੋਈ ਉਦੋਂ ਦੀ ਵਾਰ।
ਤੇ ਅੱਜ ਇੱਥੇ ਕਬਜ਼ਾ ਕਰਨ ਦਾ ਅਹ, ਮ- ਮਸਲਾ ਕੀ ਹੈਗਾ?
ਪਤਾ ਨਹੀਂ ਕੋਈ ਧੱਕਾ ਜੀ, ਦੇਖ ਲਓ ਤੁਸੀਂ ਕੀ ਸਾਡੇ ਕੋਲ ਸਾਰੇ ਕਾਗਜ਼ ਸੁਪਰੀਮ ਕੋਰਟ ਤੱਕ ਜਿੱਤੇ ਹੋਏ ਜੀ। ਉੱਨੀ ਸੌ ਪਚਾਨਵੇਂ ਦੀ ਸਾਡੇ ਨਾਲ ਅਲਾਟਮੈਂਟ ਹੋਈ ਹੋਈ ਆ, ਉੱਪਰ ਚਾਲੀ ਚਾਲੀ ਲੱਖ ਦੇ ਲਿਮਟਾਂ ਐਕਸਿਸ ਬੈਂਕ ਨੇ ਦਿੱਤੀਆਂ ਜਾਂ ਕੋਈ ਐਵੇਂ ਤੇ ਦੇ ਨਹੀਂ ਦਿੰਦੀ ਬੈਂਕ। ਫਿਰ ਪੈਲੀ ਵੇਚੀ ਵੀ ਵਿੱਚ ਕੋਈ, ਇਹ ਤਾਂ ਅੱਜ ਮਾਲਕ ਉੱਠ ਕੇ ਬਣ ਧੱਕਾ ਜੀ। ਹੁਣ ਚਾਲੀ ਤਿੰਨ ਸੌ ਚੁਰੰਜਾ ਪਿੰਡ ਵੀ ਠਾਉਣੇ ਆ ਨਾ ਜੀ ਸਰਕਾਰ ਨੇ, ਮਾਨ ਸਰਕਾਰ ਨੇ ਕੋਈ ਕਰ ਰਹੇ ਨਾ ਕਿੰਨਾ ਚੌਵੀ ਸੌ ਕਿੱਲਿਆਂ ਦੀ, ਉਹ ਚ ਕੀ ਧੱਕਾ ਹੀ ਆ, ਜੋ ਮਰਜ਼ੀ ਕਰ ਲਓ, ਕੱਲ ਨੂੰ ਸਾਡੇ ਪਿੰਡ ਦੀ ਵਾਹ ਲਓ।
ਹੁਣ ਜੇ ਮੰਨ ਲਓ ਇਹ ਇਹ ਅੱਜ ਪਹਿਲੀ ਇਹ ਵਾਹ ਰਹੀ ਹੈ ਸਰਕਾਰ, ਅੱਗੇ ਤੁਸੀਂ ਕੀ ਅਪੀਲ ਕਰੋਗੇ ਜਾਂ ਕੀ ਮੰਗ ਕਰਦੇ ਹੋ?
ਆਲਰੇਡੀ ਸਾਡਾ ਹਾਈ ਕੋਰਟ ਦੇ ਵਿੱਚ ਕੇਸ ਚੱਲ ਰਿਹਾ ਹੈ, ਜਿਹਦੀ ਤਰੀਕ ਸੀ ਬਾਰਾਂ ਪੰਜ ਦੋ ਹਜ਼ਾਰ ਪੱਚੀ ਪਿੱਛੇ ਡੇਟ ਸੀਗੀ, ਉਹਦੇ ਚ ਅੱਗੇ ਡੇਟ ਪਈ ਹੈ। ਉਹ ਚ ਹੁਣ ਸਾਨੂੰ ਨਹੀਂ ਪਤਾ ਕਿੰਨੀ ਡੇਟ ਪਈ ਹੈ ਜੀ। ਉਹ ਚ ਅਸੀਂ ਦੱਸ ਦਾਂਗੇ, ਅਸੀਂ ਆਪਦੇ ਹਾਈ ਕੋਰਟ ਉਜਰ ਕਰਾਂਗੇ, ਜੋ ਹਾਈ ਕੋਰਟ ਸਾਨੂੰ ਕੱਲ ਨੂੰ ਦੇ ਦੇਗਾ ਅਸੀਂ ਵਾਹ ਲਾਂਗੇ, ਨਹੀਂ ਤਾਂ ਦੀ ਸੌ ਕੋਈ ਗੱਲ ਨਹੀਂ।
ਅਹ ਇਹ ਸੀ ਸਾਡੇ ਨਾਲ ਸਰਬਜੀਤ, ਜਿਹੜੇ ਕੀ ਕਹਿ ਰਹੇ ਕਿ ਉੱਨੀ ਸੌ ਸੰਤਾਲੀ ਤੋਂ ਬਾਅਦ ਦੀ ਜਿਹੜੀ ਇਹ ਪੈਲੀ ਹੈ ਵਾਹੀ ਜਾ ਰਹੀ ਹੈ, ਪਰ ਪੰਚਾਇਤ ਦਾ ਕਹਿਣਾ ਕੁਝ ਹੋਰ ਹੈ। ਪੰਚਾਇਤ ਦੇ ਸਰਪੰਚ ਜਿਹੜੇ ਨੇ ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ, ਮੌਕੇ ਤੇ ਆਏ ਤਹਿਸੀਲਦਾਰ ਵਗੈਰਾ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸਰਪੰਚ ਸਾਹਿਬ, ਜਿਵੇਂ ਕਿ ਇਹਨਾਂ ਵੱਲੋਂ ਕਹਿ ਰਿਹਾ ਕਿ ਉਨ- ਉੱਨੀ ਸੌ ਸੰਤਾਲੀ ਤੋਂ ਪਹਿਲੀ ਵਾਰ ਇਹ ਨੇ, ਕੀ ਹੈਗਾ ਕੀ ਮਾਮਲਾ ਅੱਜ ਜਿਹੜੀ ਕਿ ਕਬਜ਼ਾ ਕੀਤਾ ਜੀ?
ਵੇਖੋ ਜੀ, ਇਹ ਤਾਂ ਗੱਲਾਂ ਤੁਹਾਨੂੰ ਕਾਗਜ਼ ਵਿਖਾਤੇ ਆ ਵੀ ਉੱਨੀ ਸੌ ਪਚਾਨਵੇਂ ਤੇ ਗ੍ਰਾਮ ਪੰਚਾਇਤ ਬੋਲੀ ਜਾਂਦੀ ਹੈ, ਇਹ ਉੱਨੀ ਸੌ ਸੰਤਾਲੀ ਤੋਂ ਕਿਵੇਂ ਵਾਰੇ ਆ?
ਠੀਕ ਹੈ।
ਆਪ ਮੇਰੇ ਕੋਲ ਕਾਗਜ਼ ਮੌਜੂਦ ਆ ਜੀ, ਉੱਨੀ ਸੌ ਪਚਾਨਵੇਂ ਦੇ ਵਿੱਚ ਗ੍ਰਾਮ ਪੰਚਾਇਤ ਬੋਲੀ ਜਾਂਦੀ ਹੈ ਵੇ, ਤੇ ਉੱਨੀ ਸੌ ਸੰਤਾਲੀ ਕਿੱਥੇ ਰਹਿ ਗਿਆ ਜੀ? ਉਹ ਤਾਂ ਪਾਕਿਸਤਾਨ, ਉਹ ਤਾਂ ਸਰਕਾਰ ਨੇ ਦਿੱਤੀ ਉੱਨੀ ਸੌ ਸੰਤਾਲੀ ਵੀ ਕਿਹੜੀ ਤੁਸੀਂ ਵਾਹੁਣੀ ਹੈ, ਤੇ ਇਹਨਾਂ ਕਿਵੇਂ ਵਾਹਲੀ ਇੱਥੇ ਆਣ ਕੇ?
ਹੂੰ
ਉਦੋਂ ਸਰਕਾਰ ਨੇ ਅਲਾਟਮੈਂਟ ਬਾਅਦ ਚ ਕੀਤੀ ਆ, ਤੇ ਇਹਨਾਂ ਨੇ ਕਿਵੇਂ ਵਾਹਲੀ ਇੱਥੇ? ਤੇ ਭੱਠਾ ਹੁੰਦਾ ਸੀ ਪੰਚਾਇਤ ਦਾ ਜੀ।
ਫਿਰ ਇਹ ਕਿਵੇਂ ਦਾਵਾ ਇਹ ਦਾਵਾ ਕਿਵੇਂ ਕਰ ਰਹੇ ਆ ਮਤਲਬ ਇਸ ਚੀਜ਼ ਦਾ ਕਿ ਅਸੀਂ ਵਾਹ ਰਹੇ ਆ, ਸਹੀ ਲਿਮਟਾਂ ਲਿੱਤੀਆਂ ਹੋਈਆਂ, ਚਾਲੀ ਚਾਲੀ ਲੱਖ ਦੀਆਂ ਲਿਮਟਾਂ ਬਣਾਈਆਂ ਹੋਈਆਂ, ਪੈਲੀ ਵੇਚ ਵੀ ਦਿੱਤੀ ਇਹਦੇ ਚੋਂ।
ਵੇਖੋ ਜੀ, ਇਹਨਾਂ ਦਾ ਗੱਲ ਤਾਂ ਇਹ ਪੱਤਰਕਾਰ ਸਾਹਿਬ ਵੀ ਇੱਥੇ ਗ੍ਰਾਮ ਪੰਚਾਇਤ ਦਾ ਭੱਠਾ ਹੁੰਦਾ ਸੀ ਪਹਿਲਾਂ।
ਠੀਕ ਹੈ।
ਭੱਠਾ ਹੋਣ ਤੋਂ ਬਾਅਦ ਜਦੋਂ ਇਹ ਪੈਲੀ ਨਾ ਹੋ ਗਈ ਬੰਜਰ ਜੀ, ਇਹਨਾਂ ਨੂੰ ਦੋ ਸਾਲਾਂ ਤੇ ਠੇਕੇ ਦਿੱਤੀ ਪੰਚਾਇਤ ਨੇ, ਉਦੋਂ ਬਾਅਦ ਇਹਨਾਂ ਨੇ ਮਾਲਕੀ ਬਣਾ ਲਈ ਭੱਠੇ ਤੋਂ ਬਾਅਦ।
ਠੀਕ ਹੈ। ਮਤਲਬ ਉਦੋਂ ਜਿਹੜਾ ਕਿ ਕਾਗਜ਼ੀ ਕਾਰਵਾਈ ਚੱਲਦੀ ਸੀ, ਅੱਜ ਹੁਣ ਕੰਪਿਊਟਰ ਯੁੱਗ ਆ ਗਿਆ, ਉਦੋਂ ਕਾਗਜ਼ੀ ਸੀਗੀ ਆਪਣੇ ਆਪ, ਉਦੋਂ ਮਤਲਬ ਇਹ ਚੀਜ਼ਾਂ ਹੋ ਜਾਂਦੀਆਂ, ਮਿਲੀ ਭੁਗਤ ਨਾਲ ਹੋ ਗਈ ਤੁਹਾਡੇ ਮਤਲਬ।
ਹਾਂਜੀ, ਪਰ ਅਫਸਰਾਂ ਦੀ ਮਿਲੀ ਭੁਗਤੀ ਆ ਜੀ, ਗ੍ਰਾਮ ਪੰਚਾਇਤ ਦੀ ਜ਼ਮੀਨ ਆ ਤੇ ਬੰਦੇ ਦੇ ਨਾਂ ਤੇ ਕਰਤੀ ਇਹਨਾਂ ਦੇ, ਮਿਲੀ ਭੁਗਤੀ ਕਹਿ ਸਕਦੇ ਇਹਨੂੰ ਆਪਾਂ, ਹੋਰ ਕੀ ਕਹਿ ਸਕਦੇ।
ਹਾਂ, ਜਿਵੇਂ ਕਿ ਸਰਪੰਚ ਸਾਹਿਬ ਵੱਲੋਂ ਦੱਸਿਆ ਜਾ ਰਿਹਾ ਕਿ ਉੱਨੀ ਸੌ ਪਚਾਨਵੇਂ ਤੋਂ ਜਿਹੜਾ ਕਿ ਗ੍ਰਾਮ ਪੰਚਾਇਤ ਦੀ ਜਿਹੜੀ ਪੈਲੀ ਹੈ ਤੇ ਉਸ ਅਹ, ਦੇ ਕਰਕੇ ਜਿਹੜਾ ਕਿ ਉੱਨੀ ਸੌ ਸੰਤਾਲੀ ਦਾ ਇਹ ਜਿਵੇਂ ਦਾਅਵਾ ਕਰ ਰਹੇ ਨੇ, ਤੇ ਇਹ ਕਿਵੇਂ ਵਾਹ ਸਕਦੇ ਨੇ ਜਾਂ ਇਹ ਗ੍ਰਾਮ ਪੰਚਾਇਤ ਦੀ ਜਿਹੜੀ ਪੈਲੀ ਹੈ ਉਸ ਨੂੰ ਅਹ, ਹਾਂਜੀ, ਕੀ ਕਹਿਣਾ ਚਾਹੁੰਦੇ ਤੁਸੀਂ ਹੋਰ?
ਉੱਨੀ ਸੌ ਪਚਾਨਵੇਂ ਦੇ ਵਿੱਚ ਸਾਨੂੰ ਅਲਾਟਮੈਂਟ ਹੋਈ ਹੈ ਜੀ। ਪਹਿਲੀ ਦੇ ਕਾਗਜ਼ ਅਸੀਂ ਪਿੱਛੋਂ ਤੋਂ ਹੀ ਹੈ, ਉੱਨੀ ਸੌ ਪਚਾਨਵੇਂ ਸਾਨੂੰ ਅਲਾਟਮੈਂਟ ਹੋ ਗਈ। ਉਸ ਦਾ ਕੇਸ ਜਿਹੜਾ ਸੀ ਉਹ ਥੱਲੋਂ ਡੀਸੀ ਸਾਹਿਬ ਤੋਂ ਚੱਲਿਆ, ਡੀਸੀ ਸਾਹਿਬ ਤੋਂ ਕਮਿਸ਼ਨਰ ਤੇ ਕਮਿਸ਼ਨਰ ਤੋਂ ਹਾਈ ਕੋਰਟ, ਉਹਦੀਆਂ ਰਿਟਾਂ ਕਾਪੀਆਂ ਸਾਡੇ ਕੋਲੇ ਆ।
ਪਹਿਲਾਂ ਮਤਲਬ ਤੁਹਾਡੇ ਦਾਦੇ ਪੜਦਾਦਿਆਂ ਦਾ ਨਾਂ ਬੋਲਦੀ ਪਈ ਪਹਿਲੀ?
ਹਾਂ ਹਾਂ, ਪਹਿਲੀ ਸਾਡੇ ਨਾਲ ਦਾਦੇ ਨਾਲ ਬੋਲਦੀ ਸੀ ਨਾ, ਅੱਗੋਂ ਵਿਰਾਸਤ ਦਾ ਇੰਤਕਾਲ ਸਾਡੇ ਨਾਲ ਹੋਇਆ ਜੀ। ਪਹਿਲਾਂ ਜੋਗਿੰਦਰ ਸਿੰਘ, ਦਦਾਰ ਸਿੰਘ ਵਾਹੁੰਦੇ ਸੀ ਪਹਿਲੀ, ਉਹਨਾਂ ਨੂੰ ਅਲਾਟਮੈਂਟ ਹੋਈ, ਡਾਇਰੈਕਟਰ ਨੇ ਅਲਾਟਮੈਂਟ ਕੀਤੀ ਮੁਰੱਬਾ ਬੰਦੀ ਚੋਂ, ਘਰੋਂ ਤਾਂ ਹੋਈ ਨਹੀਂ ਗਈ ਜੀ। ਠੀਕ ਹੈ ਨਾ ਜੀ। ਪਹਿਲੀ ਇਹ ਨਹੀਂ ਪਤਾ ਇਸ਼ੂ ਵੀ ਪਹਿਲੀ ਪੰਚਾਇਤ ਦੀ ਸੀ ਕਿਸ ਬੰਦੇ ਦੀ ਸੀ। ਇਹ ਪਹਿਲੀ ਵੈਸੇ ਤਾਂ ਹੈਗੀ ਹੈ ਸ਼ਾਮਲਾਤ ਦੇ, ਸ਼ਾਮਲਾਤ ਦੇ, ਠੀਕ ਹੈ ਜੀ, ਟਿਕਾਣੇ ਤੇ ਨਹੀਂ ਆਏ।
ਹਾਂ, ਹੁਣ ਟਿਕਾਣੇ ਤੇ ਆਏ ਜੀ, ਹੁਣ ਟਿਕਾਣੇ ਤੇ ਆਪ ਹੀ ਆ ਗਏ ਬਿਲਕੁਲ।
ਜੋ ਕਾਗਜ਼ ਬੋਲਦੇ, ਗ੍ਰਾਮ ਪੰਚਾਇਤ ਨਹੀਂ ਬੋਲਦੀ, ਗ੍ਰਾਮ ਪੰਚਾਇਤ ਮਾਲਕ ਨਹੀਂ ਗੀ। ਇਹ ਸ਼ਾਮਲਾਤ ਦੇ ਆ ਹਸਬ ਰਸਬ ਜਬ ਖੇਵਟ, ਠੀਕ ਹੈ ਜੀ। ਇਹਦੇ ਵਿੱਚ ਅੱਜ ਵੀ ਕਾਗਜ਼ ਦੇਣਾ ਦੂਸਰੇ ਮਾੜਾ ਜਿਹਾ ਰੀਤ ਔਰ ਪ੍ਰੀਤ, ਉਹ ਕਾਗਜ਼ ਲੈ ਤੂੰ ਕਿਤੇ।
ਮੇਰੇ ਕੋਲੇ ਭਾਰਤ ਸਾਹਿਬ ਉੱਨੀ ਸੌ ਛਪੰਜਾ ਸਤਵੰਜਾ ਦੀਆਂ ਗਰਦੌਰੀਆਂ ਪੰਚਾਇਤ ਦੇ ਨਾਂ ਤੇ ਸਾਰਾ ਉੱਨੀ ਸੌ ਛਪੰਜਾ ਸਤਵੰਜਾ ਤੋਂ ਲੈ ਕੇ ਉੱਨੀ ਸੌ ਪਚਾਨਵੇਂ ਤੱਕ ਗ੍ਰਾਮ ਪੰਚਾਇਤ ਦੀ ਜ਼ਮੀਨ ਮਾਲਕੀ ਰਹੀ।
ਹਾਂਜੀ ਹਾਂਜੀ ਕਰਦਾ ਫਿਰਦਾ।
ਜੋ ਇੱਥੇ ਭੱਠਾ ਲੱਗਾ, ਜੇ ਰਿਕਾਰਡ ਪੰਚਾਇਤ ਕੋਲ ਹੋਵੇ ਤਾਂ ਤੁਸੀਂ ਕਢਾ ਕੇ ਵੇਖ ਸਕਦੇ ਹੋ ਗ੍ਰਾਮ ਪੰਚਾਇਤ ਨੇ ਕਿਹੜੇ ਮਾਲਕਾਂ ਨੂੰ ਭੱਠਾ ਦਿੱਤਾ, ਇੱਥੇ ਗ੍ਰਾਮ ਪੰਚਾਇਤ ਨੇ ਦਿੱਤਾ ਗਿਆ।
ਆ ਲਓ ਜੀ,
ਮੌਕੇ ਤੇ ਤਹਿਸੀਲਦਾਰ ਤੇ ਪਟਵਾਰੀ ਵੀ ਇੱਥੇ ਹਾਜ਼ਰ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ ਕਿ ਕੀ ਕਹਿਣਾ ਚਾਹੁੰਦੇ ਨੇ ਉਹ।
ਆ ਲਓ ਜੀ, ਆ ਸਭ ਆ ਪੇਪਰ ਲੈ ਲਓ ਜੀ। ਇਹ ਇਹਦਾ ਜੀ ਸ਼ਾਮਲਤ ਬੰਜਰ ਕਦੀਮ ਹਸਬ ਚਰਾਗਾ ਦਸ ਪੰਦਰਾਂ ਸੋਲਾਂ ਐਮ ਦਾ ਇੰਤਕਾਲ ਗ੍ਰਾਮ ਪੰਚਾਇਤ ਰਟੌਲ ਬੇਟ ਨਾਲ ਗਲਤ ਹੋਣ ਤੇ ਦਰਖਾਸਤ ਦਰੁਸਤ ਕਰਵਾਇਆ ਗਿਆ ਸੀ। ਬਿਨੇ ਪੱਤਰ ਰਿਟ ਪਟੀਸ਼ਨ ਅੱਠ ਚੁਰੰਜਾ ਅਧੀਨ ਕਾਰਵਾਈ ਦਾਅਵਾ ਬਿਆਲੀ ਚੈੱਕਬੰਦੀ ਅਫਸਰ ਮੋਹਾਲੀ ਰਿਮਾਂਡ ਸੀਓ ਮੋਹਾਲੀ ਨੂੰ ਹੋ ਗਿਆ ਸੀ। ਮੁੜ ਕੇ ਇੰਤਕਾਲ ਗੁਰਮੇਲ ਸਿੰਘ ਚੈੱਕਬੰਦੀ ਨੇ ਸਾਡੇ ਨਾਮ ਕੀਤਾ। ਫਿਰ ਇਹਦਾ ਦਖਲ ਪਿਆ ਬਕਾਇਦਾ ਤੌਰ ਤੇ ਮਾਲਕੀ ਦਾ ਦਖਲ ਪਿਆ ਤੇਰਾਂ ਤਿੰਨ ਉੱਨੀ ਸੌ ਛਿਆਨਵੇਂ ਨੂੰ, ਠੀਕ ਹੈ ਜੀ। ਫਿਰ ਇਹਨਾਂ ਨੇ ਵੀ ਕੇ ਓਰੀ ਨੇ ਸਾਨੂੰ ਜ਼ਮੀਨ ਪਾਈ ਸੀ ਜੀ, ਗੁਰਮੇਲ ਸਿੰਘ ਸੀਓ ਨੇ ਅੱਗੇ ਪਾਈ ਆ ਜੀ। ਅੱਗੇ ਫਿਰ ਇਹ ਕੇਸ ਚੱਲਿਆ ਜੀ। ਆ ਚੌਂਕੀਦਾਰ ਰਟੌਲ ਬੇਟ ਸਰਪੰਚ ਨਰਿੰਜਨ ਸਿੰਘ ਨੇ ਜਿੰਨਾ ਵੀ ਬੰਦੇ, ਫਿਰ ਆ ਮਾਨਯੋਗ ਹਾਈ ਕੋਰਟ ਦੇ ਵਿੱਚ ਡਿਸਮਿਸ ਹੋਏ ਆ। ਫਿਰ ਅਮਰੀਕ ਸਿੰਘ ਡਾਇਰੈਕਟਰ ਦੇ ਚੈੱਕਬੰਦੀ ਮੋਹਾਲੀ ਦੇ ਫਿਰ ਕੇਸ ਪਿਆ ਜੀ। ਫਿਰ Punjab ਡਾਇਰੈਕਟਰ ਅਮਰੀਕ ਸਿੰਘ ਦੇ ਪਿਆ ਜੀ ਮੋਹਾਲੀ। ਫਿਰ ਮਾਨਯੋਗ ਹਾਈ ਕੋਰਟ 'ਚ ਫਿਰ ਡਿਸਮਿਸ ਹੋ ਗਈ, ਗ੍ਰਾਮ ਪੰਚਾਇਤ ਹੋ ਗਈ ਜੀ।
ਅਹ ਜਿਵੇਂ ਕਿ ਇਹਨਾਂ ਵੱਲੋਂ ਅੱਡ ਅੱਡ ਰਿਕਾਰਡ ਦਿਖਾਏ ਜਾ ਰਹੇ ਨੇ, ਬਾਕੀ ਜਾਣਕਾਰੀ ਜਿਹੜੀ ਹੈ ਉਹ ਪਟਵਾਰੀ ਕੋਲੋਂ ਤੇ ਲੈ ਲੈਂਦੇ ਆਪਾਂ, ਕੀ ਕਹਿਣਾ ਚਾਹੁੰਦੇ ਨੇ ਪਟਵਾਰੀ ਸਾਹਿਬ।
ਹਾਂਜੀ, ਆਹ ਦੇਖੋ ਜੀ, ਇਹ ਦਸ ਵਾਰ ਦਸ ਵਾਰ ਡਿਸਮਿਸ ਹੋਇਆ ਜੀ।
ਜੋ ਅੱਜ ਇੱਥੇ ਪਹੁੰਚੇ ਹੋ, ਇਹ ਦਾਅਵਾ ਕਰ ਰਹੇ ਨੇ ਅਸੀਂ ਉੱਨੀ ਸੌ ਸੰਤਾਲੀ ਤੋਂ ਬਾਹਰ ਰਹੇ ਹਾਂ। ਇਹ ਸਰਪੰਚ ਸਾਹਿਬ ਕਹਿ ਰਹੇ ਨੇ ਕਿ ਉੱਨੀ ਸੌ ਪਚਾਨਵੇਂ ਤੋਂ ਜਿਹੜੀ ਕਿ ਇਹ ਪੈਲੀ ਅਹ, ਪੰਚਾਇਤ ਦੇ ਖਾਤੇ ਸੀਗੀ ਤੇ ਹੁਣ ਫਿਰ ਪੰਚਾਇਤ ਦੇ ਖਾਤੇ ਚੜ੍ਹ ਚੁੱਕੀ ਹੈ, ਜਿਹਦਾ ਅੱਜ ਕਬਜ਼ਾ ਲੈਣ ਪਹੁੰਚੇ ਹਾਂ।
ਹਾਂਜੀ ਹਾਂਜੀ ਹਾਂਜੀ
ਪਰ ਇਹਨਾਂ ਦਾ ਦਾਅਵਾ ਆਪਦਾ, ਕੀ ਕਹਿਣਾ ਚਾਹੋਗੇ ਤੁਸੀਂ?
ਹਾਂਜੀ।
ਕਈ ਹੈ ਸਹੀ ਰਿਕਾਰਡ ਕੀ ਹੈਗੇ ਨੇ?
ਦੇਖੋ ਜੀ, ਰਿਕਾਰਡ ਡਾਕੂਮੈਂਟ ਮੁਤਾਬਕ ਜੋ ਵੀ ਸਾਨੂੰ ਆਰਡਰ ਆਏ ਆ ਕਮਿਸ਼ਨਰ ਸਾਹਿਬ ਦੇ ਜੀ, ਫਿਰੋਜ਼ਪੁਰ ਕਮਿਸ਼ਨਰ ਡਿਵੀਜ਼ਨ ਦੇ ਜੀ, ਉਹਨਾਂ ਮੁਤਾਬਕ ਇੰਤਕਾਲ ਦਰਜ ਕੀਤਾ ਗਿਆ ਜੀ ਤੇ ਉਸ ਮੁਤਾਬਕ ਹੀ ਅੱਗੇ ਕਾਰਵਾਈ ਹੋ ਰਹੀ ਹੈ।
ਪਰ ਇਹਨਾਂ ਦਾ ਦਾਅਵਾ ਜਿਹੜਾ ਉਹ
ਇਹਨਾਂ ਨੇ ਮੈਨੂੰ ਕੋਈ ਸਟੇ ਆਰਡਰ ਨਹੀਂ ਦਿੱਤਾ, ਮੈਨੂੰ ਕੋਈ ਵੀ ਇਹਨਾਂ ਨੇ ਨਵਾਂ ਜਿਹੜਾ ਵੀ ਜੋ ਵੀ ਇਹਨਾਂ ਨੇ ਕੇਸ ਕੀਤਾ ਹੋਇਆ, ਮੈਨੂੰ ਕੋਈ ਆਰਡਰ ਨਹੀਂ ਇਹਨਾਂ ਦਾ ਆਇਆ। ਜੇ ਆਰਡਰ ਆਇਆ ਹੁੰਦਾ ਤਾਂ ਆਪਾਂ ਦਰਜ ਕਰਨਾ ਹੀ ਸੀ, ਆਪਾਂ ਕੰਮ ਕਰਨ ਲਈ ਬੈਠੇ ਹਾਂ ਸਰਕਾਰ।
ਮਤਲਬ ਤੁਹਾਡੇ ਕੋਲ ਸਰਕਾਰੀ ਆਰਡਰ ਕੋਈ ਨਹੀਂ ਪਹੁੰਚਿਆ। ਇਹ ਫਿਰ ਅਹ, ਮਤਲਬ ਅਹ, ਮਿਲੀ ਭੁਗਤ ਵਾਲੇ ਜਿਹੜੇ ਆਰਡਰ ਨੇ ਜਾਂ ਝੂਠੇ ਆਰਡਰ ਨੇ ਇਹ?
ਉਹ ਨਹੀਂ ਮੈਨੂੰ ਪਤਾ ਜੀ ਇਸ ਚੀਜ਼ ਨੂੰ।
ਕੋਲ ਹੈਗੇ ਜੀ ਉਹ।
ਅਹ, ਜਿਵੇਂ ਕਿ ਇਹ ਦੱਸ ਰਹੇ ਨੇ, ਜਿਵੇਂ ਕਿ ਕਮਿਸ਼ਨਰ ਸਾਹਿਬ ਵੱਲੋਂ ਜੋ ਕਿ ਆਰਡਰ ਜਿਹੜੇ ਨਵੇਂ ਆਰਡਰ ਨੇ ਅੱਜ ਦੀ ਡੇਟ ਦੇ ਵਿੱਚ, ਉਹਦੇ ਮੁਤਾਬਕ ਜਿਹੜਾ ਇਹ ਕਬਜ਼ਾ ਸਰਕਾਰ ਵੱਲੋਂ ਜਿਵੇਂ ਹਦਾਇਤਾਂ ਨੇ, ਇਹ ਉਸ ਦੇ ਮੁਤਾਬਕ ਜਿਹੜੀ ਇਹ ਕਾਰਵਾਈ ਕੀਤੀ ਜਾ ਰਹੀ ਹੈ ਤੇ ਇਹ ਇਹ ਕਬਜ਼ਾ ਅੱਜ ਜਿਹੜਾ ਪੰਚਾਇਤ ਦੇ ਖਾਤੇ ਵਿੱਚ ਦਿੱਤਾ ਜਾ ਰਿਹਾ।
ਉਹਨਾਂ ਆਰਡਰਾਂ ਦਾ ਤਾਂ ਨਹੀਂ ਆਪਾਂ ਨੂੰ ਪਤਾ।
ਪਰ ਆਪਦੀ ਅਪੀਲ ਜਿਹੜੀ ਹੈ ਇਹਨਾਂ ਵੱਲੋਂ ਅੱਗੇ ਵੀ ਕਿ- ਕਹਿੰਦੇ ਕੀਤੀ ਜਾਊਗੀ ਤੇ ਆਪਦਾ ਹੱਕ ਲੈਣ ਵਾਸਤੇ ਗੱਲ ਕੀਤੀ ਜਾਊਗੀ। ਤੇ ਬਾਕੀ ਅਹ, ਤਹਿਸੀਲਦਾਰ ਸਾਹਿਬ ਇੱਥੇ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਣੇ ਕੀ ਕਹਿਣਾ ਚਾਹੁੰਦੇ ਨੇ। ਮੌਕੇ ਤੇ ਤਹਿਸੀਲਦਾਰ ਸਾਹਿਬ ਮੌਜੂਦ ਨੇ। ਸਰ, ਕੀ ਨਾਮ?
ਰਾਜਕੁਮਾਰ ਚੱਢਾ ਜੀ।
ਸਰ, ਜੋ ਅੱਜ ਜ਼ਮੀਨ ਦਾ ਕਬਜ਼ਾ ਲੈਣ ਪਹੁੰਚੇ ਹੋ ਇੱਥੇ, ਤੇ ਜ਼ਮੀਨ ਦਾ ਜਿਹੜਾ ਪਹਿਲਾ ਮਾਲਕ ਹੈ ਉਹ ਕਹਿ ਰਿਹਾ ਕਿ ਮੈਂ ਉੱਨੀ ਸੌ ਸੰਤਾਲੀ ਤੋਂ ਇਹ ਜ਼ਮੀਨ ਵਾਹ ਰਿਹਾ, ਕੀ ਕਾਰਨ ਹੈ ਇਸ ਚੀਜ਼ ਦੇ?
ਜੀ ਸਰ। ਸਰ, ਗੱਲ ਏਦਾਂ ਵੀ ਬੇਸਿਕਲੀ ਮਾਲਕੀ ਪੰਚਾਇਤ ਦੀ, ਅਸੀਂ ਪੰਚਾਇਤ ਨੂੰ ਕਬਜ਼ਾ ਦਵਾਉਣਾ ਹੈ, ਉੱਚ ਅਧਿਕਾਰੀਆਂ ਨੇ ਸਾਨੂੰ ਹੁਕਮ ਦਿੱਤਾ ਤੇ ਸਾਡੇ ਕੋਲ ਕੋਈ ਵੀ ਇੱਥੇ ਮੌਕੇ ਦੇ ਉੱਚ ਅਧਿਕਾ- ਉੱਚੀ ਹਾਈ ਕੋਰਟ ਦਾ ਜਾਂ ਉੱਚ ਕੋਰਟ ਦਾ, ਉੱਚ ਅਦਾਲਤ ਦਾ ਕੋਈ ਸਟੇ ਨਹੀਂ ਪੇਸ਼ ਹੋਇਆ। ਅਸੀਂ ਇਸੇ ਕਰਕੇ ਹੁਕਮਾਂ ਦੇ ਮੁਤਾਬਕ ਅਸੀਂ ਕਬਜ਼ੇ ਦੀ ਕਾਰਵਾਈ ਕਰ ਰਹੇ ਹਾਂ। ਠੀਕ ਹੈ
ਸਰਬਜੀਤ ਸਰਬਜੀਤ ਵੱਲੋਂ ਇਹ ਕਿਹਾ ਜਾ ਰਿਹਾ ਕਿ ਅਸੀਂ ਹਾਈ ਕੋਰਟ ਦੇ ਵਿੱਚ ਵੀ ਇਹ ਜਿਹੜਾ ਪੰਚਾਇਤ ਦਾ ਅਹ, ਕਬਜ਼ਾ ਸੀ ਉਹ ਖਾਰਜ ਹੋਇਆ ਹੋਇਆ ਤੇ ਜਗ੍ਹਾ ਅੱਗੇ ਅਹ, ਸੁਪਰੀਮ ਕੋਰਟ ਦੇ ਵਿੱਚ ਵੀ ਅਸੀਂ ਜਿੱਤ ਚੁੱਕੇ ਹੋਏ ਆ, ਪਰ ਫਿਰ ਵੀ ਸਾਡੇ ਨਾਲ ਸਰਕਾਰ ਵੱਲੋਂ ਧੱਕਾ ਕੀਤਾ ਜਾ ਰਿਹਾ।
ਸਰ, ਸਟੇ ਨਹੀਂ ਕੋਈ ਨਾ, ਅਪੀਲ ਹੀ ਕੀਤੀ ਹੋਈ।
ਠੀਕ ਹੈ।
ਅਪੀਲ ਦਾ ਮਤਲਬ ਹੈ ਨਾ ਕਿ ਸਟੇ ਹੋ ਗਿਆ। ਇਹ ਅਪੀਲ ਹੈ, ਐਪਲੀਕੇਸ਼ਨ ਕੋਈ ਵੀ ਲਾ ਸਕਦਾ।
ਅੱਛਾ, ਅਪੀਲਾਂ ਪਾਈਆਂ ਹੋਈਆਂ ਗੱਲੀਆਂ ਬਸ।
ਹਾਂ, ਅਪੀਲਾਂ ਹੀ ਪਾਈਆਂ, ਹਜੇ ਸਟੇ ਨਹੀਂ ਹੋਇਆ।
ਠੀਕ ਹੈ।
ਜੇ ਸਟੇ ਹੁੰਦਾ ਤਾਂ ਅਸੀਂ ਜ਼ਰੂਰ ਰੋਕ ਦੇਣਾ ਸੀ ਕੰਮ।
ਠੀਕ ਹੈ।
ਸਟੇ ਹੈ ਨਹੀਂ ਸਰ।
ਅਹ ਜਿਵੇਂ ਕਿ ਇਹਨਾਂ ਵੱਲੋਂ ਦੱਸਿਆ ਜਾ ਰਿਹਾ ਕਿ ਜਿਹੜਾ ਕਿ ਜੋ ਉੱਚ ਅਧਿਕਾਰੀਆਂ ਵੱਲੋਂ ਅਹ, ਇਸ ਜ਼ਮੀਨ ਦਾ ਕਬਜ਼ਾ ਲੈਣ ਵਾਸਤੇ ਕਿਹਾ ਗਿਆ ਤੇ ਜਿਹੜਾ ਅਹ, ਮਾਲਕ ਹੈ ਜਿਹੜਾ ਵਾਹੀ ਕਰ ਰਿਹਾ ਸੀਗਾ, ਕਹਿ ਰਿਹਾ ਕਿ ਪਿਛਲੇ, ਤੇ ਸਰ ਉਹ ਇਹ ਵੀ ਕਹਿ ਰਿਹਾ ਕਿ ਮੈਂ ਇਹਦੇ ਚੋਂ ਜ਼ਮੀਨ ਦੋ ਕਿੱਲੇ ਦੇ ਕਰੀਬ ਵੇਚੀ ਵੀ ਹੈ ਤੇ ਚਾਲੀ ਲੱਖ ਦਾ ਕਰਜ਼ਾ ਵੀ ਲਿਆ ਹੈ, ਤੇ ਕਿਵੇਂ ਮਤਲਬ ਇਹ ਇਹ ਚੀਜ਼ ਮੁਨਾਸਬ ਹੋ ਸਕਦੀ ਹੈ?
ਨਹੀਂ, ਕਬਜ਼ੇ ਦੇ ਕੋਈ ਕਾਗਜ਼ ਪੱਤਰ ਤਾਂ ਮੈਂ ਦੇਖਿਆ ਨਹੀਂ, ਰਜਿਸਟਰੀ ਰੁਜਿਸਟਰੀ ਉਹ ਕਿੱਦਾਂ ਵੀ ਇਸ ਦਾ ਮਾਲਕੀ ਪੰਚਾਇਤ ਦੀ ਹੋਏਗੀ ਤੇ
ਉਹ ਆਪਦੇ ਮੂੰਹੋਂ ਮੰਨਿਆ ਮੇਰੇ ਕੋਲੇ, ਸਾਡੇ ਕੋਲੇ ਮੰਨਿਆ ਕਿ ਦੋ ਕਿੱਲੇ ਦੇ ਕਰੀਬ ਮੈਂ ਵੇਚ ਚੁੱਕਾ ਤੇ ਚਾਲੀ ਲੱਖ ਦੀ ਲਿਮਟ ਬਣੀ ਹੋਈ ਹੈ ਇਹਦੇ ਤੇ।
ਹੈਂ ਨਹੀਂ, ਕੋਈ ਨਜਾਇਜ਼ ਹੀ ਵੇਚੀ ਹੋਣੀ ਉਹਨੇ ਫਿਰ। ਜਦ ਮਾਲਕੀ ਪੰਚਾਇਤ ਹੈ ਤੇ ਪੰਚਾਇਤ ਦੀ ਮਾਲਕੀ ਹੋਵੇ ਤੇ ਰਜਿਸਟਰੀ ਹੋ ਜਾਊਗੀ? ਕਦੀ ਵੀ ਨਹੀਂ ਹੋਦੀ।
ਮਤਲਬ ਫਿਰ ਉਹਨੇ ਮਿਲੀ ਭੁਗਤ ਦੇ ਨਾਲ ਕਰਾ ਲਿਆ ਕੰਮ।
ਹਾਂ, ਕੁਛ ਨਾ ਕੁਛ ਤਾਂ ਹੋਇਆ ਹੀ ਹੈ ਨਾ, ਰਿਕਾਰਡ ਪੁਰਾਣਾ ਦੇਖਣਾ ਪਊ।
ਇਸ ਚੀਜ਼ ਦੀ ਵੀ ਕੋਈ ਜਾਂਚ ਹੋਏਗੀ ਕੋਈ?
ਉਹਨਾਂ ਕੋਲ ਦੇਖਣਾ, ਰਿਕਾਰਡ ਹੀ ਮੁਲਾਜ਼ਾ ਕਰਨਾ, ਕਰ ਲਾਂਗੇ ਜਾ ਕੇ ਦਫ਼ਤਰ, ਜਿਹੜਾ ਰਿਕਾਰਡ ਚੈੱਕ ਕਰ ਲਾਂਗੇ ਸਾਰਾ, ਜੋ ਰਿਕਾਰਡ ਦੇ ਵਿੱਚ ਹੋਊਗਾ ਸਹੀ ਬੰਦਾ ਦੱਸ ਦਾਂਗੇ ਸਾਰੇ।
ਠੀਕ ਹੈ। ਅੱਜ ਇਹ ਮੰਨ ਲਓ ਨਿਕਲ ਆਉਂਦੀ ਹੈ ਕੋਈ ਜਾਲੀ ਵੇਚੀ ਹੈ ਤੇ ਉਹ ਮਤਲਬ ਇਹ ਕੋਈ ਕਾਰਵਾਈ ਬਣੇਗੀ ਫਿਰ ਇਹਨਾਂ ਦੇ ਖਿਲਾਫ?
ਕੁਛ ਨਾ ਕੁਛ ਦੇਖਾਂਗੇ ਨਾ, ਕੋਈ ਨਾ ਕੁਛ ਤਾਂ ਬਣਾਵਾਂਗੇ ਹੀ ਕਾਰਵਾਈ, ਕੋਈ ਕਰਨੀ ਤੇ ਪੈਣਾ ਹੀ ਕੁਛ ਨਾ ਕੁਛ।
ਠੀਕ ਠੀਕ ਹੈ।
ਤੇ ਹੁਣ ਕੁਛ ਤੇ ਆਇਆ ਤੇ ਆਪਾਂ ਦੇਖਣਾ ਤੇ ਬਾਹਰ ਰਿਕਾਰਡ ਸਾਰਾ, ਉਹ ਰਿਕਾਰਡ ਆਈ ਮੁਆਇਨਾ ਕਰਾਂਗੇ ਸਾਰਾ। ਮੈਂ ਡਿਊਟੀ ਲਾ ਦੇਣਾ ਪਟਵਾਰੀ ਸਾਹਿਬ ਦੀ, ਉਹ ਦੇਖ ਕੇ ਰਿਕਾਰਡ ਸਾਰੀ ਰਿਪੋਰਟ ਮੈਨੂੰ ਕਰ ਦੇਣਗੇ।
ਅਹ ਜਿਵੇਂ ਕਿ ਅਹ ਸਰ ਵੱਲੋਂ ਦੱਸਿਆ ਜਾ ਰਿਹਾ ਕਿ ਇਹ ਜਿਹੜੀ ਜਾਂਚ ਪੜਤਾਲ ਹੈ ਪੂਰੀ ਫਿਰ ਡੂੰਘਾਈ ਨਾਲ ਕੀਤੀ ਜਾਏਗੀ। ਜਿਵੇਂ ਕਿ ਸਰਬਜੀਤ ਵੱਲੋਂ ਦੱਸਿਆ ਜਾ ਰਿਹਾ ਕਿ ਮੈਂ ਇਹਦੇ ਵਿੱਚੋਂ ਜ਼ਮੀਨ ਜਿਹੜੀ ਹੈ ਵੇਚੀ ਵੀ ਹੈ ਤੇ ਇਹਦੇ ਤੇ ਲਿਮਟ ਵੀ ਬਣਵਾਈ ਹੋਈ ਹੈ ਤੇ ਉਹਦੇ ਖਿਲਾਫ ਜਿਹੜੀ ਬਣਦੀ ਕਾਰਵਾਈ ਹੈ ਜਿਹੜੀ ਉਹ ਵੀ ਜਦੋਂ ਜਾਂਚ ਚ ਆਏਗੀ ਤੇ ਉਹ ਵੀ ਕੀਤੀ ਜਾਏਗੀ। ਦੀਪਕ ਭਾਰਗਵ, spokesman, Zira.